Gyan ki Nagri channel ਵਿੱਚ ਸਵਾਗਤ ਹੈ ਸਭ ਦੋਸਤਾਂ ਦਾ। ਆਓ ਦੋਸਤੋ, ਅੱਜ ਇੱਕ ਫਿਰ ਨਵੀਂ ਗਿਆਨ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰੀਏ। ਅੱਜ ਦੀ ਇਸ ਗਿਆਨ ਦੀ ਗੱਲ ਦੇ ਵਿੱਚ ਆਪ ਜੀ ਦੇ ਨਾਲ ਹਜ਼ਰਤ ਸੈਯਦਨਾ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੁਲ ਸੁਬਹਾਨੀ ਕੁਤਬ ਰਬਾਨੀ ਵਲੀਆਂ ਵਲੀ ਪੀਰਾਂ ਪੀਰ ਦਸਤਗੀਰ ਪੀਰ ਮੀਰਾਂ ਗੌਸ ਪਾਕ ਸਰਕਾਰ ਜੀ ਦਾ ਇੱਕ ਕਿੱਸਾ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਆਪ ਜਾਣਦੇ ਹੋ ਕਿ ਗੌਸ ਪਾਕ ਸਰਕਾਰ ਜੀ ਦੇ Gyarvi sharif ਦੇ ਦਿਨ ਚੱਲ ਰਹੇ ਨੇ, ਤਾਂ ਸਰਕਾਰ ਜੀ ਦਾ ਇੱਕ ਕਿੱਸਾ ਆਪ ਦੇ ਨਾਲ ਸਾਂਝਾ ਕਰਨਾ ਕਿ ਜਦੋਂ ਸਰਕਾਰ ਬਚਪਨ ਦੇ ਵਿੱਚ ਆਪਣੇ ਨਾਲ ਦੇ ਜਿਹੜੇ ਦੋਸਤ ਸੀ ਉਹਨਾਂ ਨਾਲ ਖੇਲਣ ਜਾਂਦੇ ਹੁੰਦੇ ਸੀ, ਉਸ ਸਮੇਂ ਦੀ ਇੱਕ ਘਟਨਾ ਆਪ ਦੇ ਨਾਲ ਸਾਂਝੀ ਕਰਾਂਗਾ ਕਿ ਸਰਕਾਰ ਜੀ ਨੇ ਜਦੋਂ ਇੱਕ ਬੈਲ ਨੂੰ ਤੰਗ ਕੀਤਾ ਤੇ ਫਿਰ ਉਹਨਾਂ ਦੇ ਨਾਲ ਕੀ ਹੋਇਆ। ਆਓ ਅੱਜ ਦਾ ਇਹ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਂ ਤੇ ਜੋ ਹਰ ਇੱਕ ਤੇ ਮਿਹਰਬਾਨ ਔਰ ਨਿਗਹਿਬਾਨ ਹੈ। ਕਹਿੰਦੇ ਨੇ ਕਿ ਸਰਕਾਰ ਜਦੋਂ ਬਚਪਨ ਦੇ ਵਿੱਚ ਖੇਲਣ ਜਾਂਦੇ ਮੀਰਾਂ ਗੌਸ ਪਾਕ ਸਰਕਾਰ, ਤੇ ਸਰਕਾਰ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਸਾਨੂੰ ਇੱਕ ਗੈਬ ਦੀ ਆਵਾਜ਼ ਆਉਂਦੀ ਕਿ ਐ ਅਬਦੁਲ ਕਾਦਰ, ਆਪਣੇ ਘਰ ਚਲਾ ਜਾ ਤੇ ਰੱਬ ਦੀ ਬੰਦਗੀ ਕਰ, ਤੂੰ ਖੇਡਣ ਦੇ ਲਈ ਪੈਦਾ ਨਹੀਂ ਹੋਇਆ। ਸਰਕਾਰ ਕਹਿੰਦੇ ਇਹ ਆਵਾਜ਼ ਸੁਣ ਕੇ ਮੈਂ ਨੱਠ ਕੇ ਚਲਾ ਜਾਂਦਾ ਤੇ ਜਾ ਕੇ ਆਪਣੀ ਮਾਂ ਦੀ ਗੋਦ ਦੇ ਵਿੱਚ ਬੈਠ ਜਾਂਦਾ ਤੇ ਮੈਂ ਡਰ ਜਾਂਦਾ। ਸਰਕਾਰ ਜਦੋਂ ਥੋੜ੍ਹਾ ਵੱਡੇ ਹੋਏ, ਕਹਿੰਦੇ ਇੱਕ ਦਿਨ ਅਸੀਂ ਜੰਗਲ ਦੇ ਕੋਲ ਖੇਡਦੇ ਖੇਡਦੇ ਗਏ ਤੇ ਜੰਗਲ ਦੇ ਵਿੱਚ ਇੱਕ ਬੌਲਦ, ਇੱਕ ਬੈਲ ਆ ਰਿਹਾ ਸੀ ਤੇ ਬਹੁਤ ਸਾਰੇ ਬੱਚੇ ਉਸ ਬੈਲ ਨੂੰ ਤੰਗ ਕਰ ਰਹੇ ਸਨ, ਉਹਦੀ ਪੂਛ ਫੜ ਕੇ ਖਿੱਚ ਰਹੇ ਸਨ। ਤਾਂ ਸਰਕਾਰ ਕਹਿੰਦੇ ਕਿ ਉਹ ਬੱਚੇ ਜਦੋਂ ਬੈਲ ਨੂੰ ਤੰਗ ਕਰ ਰਹੇ ਸੀ, ਪੂਛ ਫੜ ਕੇ ਖਿੱਚ ਰਹੇ ਸੀ, ਤੇ ਕਹਿੰਦੇ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਇਸ ਬੈਲ ਨੂੰ ਪੂਛ ਫੜ ਕੇ ਖਿੱਚਾਂ। ਸਰਕਾਰ ਕਹਿੰਦੇ ਕਿ ਜਦੋਂ ਅਸੀਂ ਬੈਲ ਦੀ ਪੂਛ ਫੜ ਕੇ ਖਿੱਚੀ ਤੇ ਬੈਲ ਪਿੱਛੇ ਮੁੜ ਕੇ ਸਾਡੇ ਵੱਲ ਦੇਖਿਆ ਤੇ ਬੈਲ ਨੇ ਕਿਹਾ ਕਿ ਐ ਅਬਦੁਲ ਕਾਦਰ, ਇਹ ਅਣਜਾਣ ਬੱਚੇ ਨੇ, ਇਹ ਮੇਰੀ ਪੂਛ ਖਿੱਚ ਰਹੇ ਨੇ, ਮੈਂ ਇਹਨਾਂ ਨੂੰ ਨਹੀਂ ਸਮਝਾ ਸਕਦਾ, ਪਰ ਤੂੰ ਤੇ ਇੱਕ ਅੱਲਾ ਦਾ ਵਲੀ ਏਂ, ਤੂੰ ਤੇ ਇੱਕ ਰੱਬ ਦਾ ਪਿਆਰਾ ਏਂ, ਤੂੰ ਤੇ ਸਭ ਕੁਝ ਜਾਣਦਾ ਏਂ, ਤੂੰ ਮੇਰੀ ਆਵਾਜ਼ ਨੂੰ ਸੁਣ ਸਕਦਾ ਏਂ, ਸਮਝ ਸਕਦਾ ਏਂ, ਮੇਰੇ ਦਿਲ ਦਾ ਹਾਲ ਦੇਖ ਸਕਦਾ ਏਂ ਕਿ ਜਦੋਂ ਪੂਛ ਖਿੱਚਦੇ ਨੇ ਤੇ ਮੈਨੂੰ ਕਿੰਨਾ ਦਰਦ ਹੋ ਰਿਹਾ ਹੈ। ਤੇ ਸਰਕਾਰ ਕਹਿੰਦੇ ਕਿ ਜਦੋਂ ਅਸੀਂ ਇਹ ਗੱਲ ਸੁਣੀ ਕਿ ਬੈਲ ਨੇ ਸਾਨੂੰ ਇੰਨਾ ਕਿਹਾ, ਅਸੀਂ ਉੱਥੋਂ ਨੱਠ ਕੇ ਚਲੇ ਗਏ ਘਰ। ਘਰ ਜਾ ਕੇ ਅਸੀਂ ਅੱਲਾ ਨੂੰ ਯਾਦ ਕੀਤਾ ਤੇ ਇਸ ਗਲਤੀ ਗੁਸਤਾਖੀ ਦੇ ਲਈ ਰੱਬ ਦੇ ਕੋਲ ਬਹੁਤ ਵਾਰੀ ਤੌਬਾ ਕੀਤੀ ਤੇ ਅੱਗੇ ਤੋਂ ਇੱਦਾਂ ਦੀ ਕੋਈ ਗਲਤੀ ਨਾ ਕਰਾਂਗੇ। ਕਿਉਂਕਿ ਦੇਖੋ ਸਰਕਾਰ ਵੀ ਉਹ ਇੱਕ ਵਲੀ ਨੇ ਤੇ ਉਹ ਵੀ ਅੱਲਾ ਦੇ ਕੋਲੋਂ ਗਲਤੀ ਦੀ ਮਾਫੀ ਮੰਗੀ। ਸੋ ਇਸ ਕਰਕੇ ਸਾਡੇ ਕੋਲ ਪਤਾ ਨਹੀਂ ਕਿੰਨੀਆਂ ਕੁ ਗੁਨਾਹ ਹੋ ਜਾਂਦੇ ਨੇ, ਕਿੰਨੀਆਂ ਕੁਤਾਹੀਆਂ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਮਾਫੀ ਨਹੀਂ ਮੰਗਦੇ। ਤੋ ਸਾਨੂੰ ਵੀ ਜਦੋਂ ਵੀ ਕਿਤੇ ਜਿਹੜੀ ਹੈ ਗਲਤੀ ਕੁਤਾਹੀ ਕੋਈ ਹੁੰਦੀ ਹੈ ਤੇ ਉਦੋਂ ਸਾਨੂੰ ਮਾਫੀ ਜ਼ਰੂਰ ਅੱਲਾ ਦੇ ਕੋਲੋਂ ਮੰਗਣੀ ਚਾਹੀਦੀ ਹੈ। ਸੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ, ਤਦ ਤੱਕ ਲਈ ਹੱਕ ਮੁਰਸ਼ਿਦ ਸੱਚ ਮੁਰਸ਼ਿਦ।